ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਰਵਿੰਦਰ ਫੈਬਰਿਕ ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ ਆ। ਸਾਨੂੰ ਸੋਹਣਾ ਸੋਹਣਾ ਆਪਣਾ ਫੀਡਬੈਕ ਦਿਆ ਕਰੋ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਦੱਸਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਦੁਪੱਟੇ ਦੇ, ਕਾਟਨ ਦੁਪੱਟੇ ਦੇ ਸੂਟ, ਕਿਉਂਕਿ ਭਾਵੇਂ ਸੀਜ਼ਨ ਸਾਨੂੰ ਤੇ ਲੱਗਦਾ ਸੀ ਹਨਾ ਕਿ ਨਹੀਂ ਹੁਣ ਕਾਟਨ ਦੁਪੱਟਾ ਨਹੀਂ ਲੱਗੇਗਾ, ਪਰ ਫਿਰ ਵੀ ਕਾਟਨ ਦੁਪੱਟੇ ਦੀ ਕਾਫੀ ਡਿਮਾਂਡ ਹੈ ਅਜੇ ਵੀ। ਦੇਖੋ, ਬਹੁਤ ਹੀ ਪਿਆਰਾ ਸੂਟ ਹੈ, ਕਾਟਨ ਚ ਆਏਗਾ। ਇਹਦੇ ਨਾਲ ਆਏਗੀ ਕਾਫੀ ਕਲਰ ਦੀ ਬਾਟਮ ਤੇ ਨਾਲ ਪ੍ਰਿੰਟਡ ਹੀ ਦੁਪੱਟਾ, ਕਰੋਸ਼ੀਏ ਦਾ ਵਰਕ ਹੋਇਆ ਹੈ ਸਾਈਡ ਕਿਨਾਰੀ ਤੇ। ਬਹੁਤ ਹੀ ਪਿਆਰਾ ਸੂਟ ਆ ਇਹ। ਇਹਦਾ ਪ੍ਰਾਈਸ ਆਏਗਾ ਜੀ ਸਾਢੇ ਛੇ ਸੌ, ਛੇ ਸੌ ਪੰਜਾਹ ਆਏਗਾ ਇਹਦਾ ਪ੍ਰਾਈਸ। ਇਹਦੇ ਵਿੱਚ ਇੱਕ ਕਲਰ ਆਏਗਾ ਯੈਲੋ। ਤੇ ਕਸਟਮਰ ਦੀ ਡਿਮਾਂਡ ਤੇ ਲਿਆਉਣੇ ਪਏ ਫੇਰ, ਕਿਉਂਕਿ ਇਹ ਦੇਣ ਲੈਣ ਵਾਸਤੇ ਵੀ ਲੋਕਾਂ ਨੇ ਕਾਫੀ ਖੜੇ ਆ ਤੇ ਵੇਅਰ ਕਰਨ ਵਾਸਤੇ ਵੀ, ਆਪਣੇ ਵੇਅਰ ਕਰਨ ਵਾਸਤੇ ਵੀ ਕਾਫੀ ਲੈ ਕੇ ਗਏ ਆ। ਦੇਖੋ ਕਿੰਨਾ ਪਿਆਰਾ ਸੂਟ ਹੈ, ਕਿੰਨਾ ਇਹਦੀ ਖਿਲਾਵਟ ਆ। Yellow colour, yellow and white combination ਹੈ ਇਹਦਾ। ਨਾਲ ਆਏਗੀ ਯੈਲੋ ਕਲਰ ਦੀ, ਗੋਲਡਨ ਯੈਲੋ ਕਲਰ ਦੀ ਬਾਟਮ ਤੇ ਨਾਲ ਆਏਗਾ ਇਵੇਂ ਦੁਪੱਟਾ। ਦੁਪੱਟਾ ਮੈਂ ਖੋਲ ਕੇ ਦਿਖਾਉਂਦੀ, ਬਹੁਤ ਪਿਆਰਾ ਕਾਟਨ ਦਾ ਦੁਪੱਟਾ, ਕਰੋਸ਼ੀਏ ਦਾ ਹੋਇਆ ਇਹ ਕੰਮ। ਕਸਟਮਰ ਦੀ ਡਿਮਾਂਡ ਤੇ ਇਹ ਵਾਲੇ ਸੂਟ ਦੁਬਾਰਾ ਰੀਸਟਾਕ ਕੀਤੇ ਆ। ਇਹਦੇ ਵਿੱਚ ਇੱਕ ਨਵਾਂ ਡਿਜ਼ਾਈਨ ਆਇਆ ਹੈ ਹੁਣ ਆਪਣੇ ਕੋਲ ਇਹ ਵਾਲਾ। ਕਲਰ ਵੀ ਅਲੱਗ ਆਏ ਆ ਤੇ ਡਿਜ਼ਾਈਨ ਵੀ ਅਲੱਗ ਆਏ। ਵੀਡੀਓ ਤੋਂ ਪਹਿਲਾਂ ਹੀ ਸੇਲ ਹੋ ਜਾਂਦੇ ਆ ਕਿਸੇ ਵੇਲੇ। ਇਹ ਵੀ ਬਹੁਤ ਹੀ ਪਿਆਰਾ ਹੈ। ਇਹ ਇਸ ਤਰ੍ਹਾਂ ਗਲਾ ਬਣੇਗਾ, ਇਹਦੇ ਫਰੰਟ ਦੇ ਉੱਪਰ, ਘੇਰੇ ਦੇ ਉੱਪਰ ਆਏਗਾ ਇਸ ਤਰ੍ਹਾਂ ਹਨਾ ਵਰਕ, ਗੋਲਡਨ ਉੱਪਰ ਵਰਕ ਹੋਇਆ ਸ਼ਾਈਨ ਵਾਲਾ। ਬਹੁਤ ਪਿਆਰਾ ਪੀਸ ਹੈ। ਬੈਕ ਸਾਈਡ ਵੀ ਐਵੇਂ ਹੀ ਬਣੀ ਹੈ, ਜਿਵੇਂ ਫਰੰਟ ਬਣੀ ਹੈ ਐਵੇਂ ਬੈਕ ਬਣੀ ਹੈ। ਇਹਦੇ ਨਾਲ ਆਏਗੀ ਇਹ ਵਾਲੀ ਕਲਰ ਦੀ ਬਾਟਮ, ਓਨੀਅਨ ਸ਼ੇਡ, ਪਿਆਜੀ ਜੀ ਸ਼ੇਡ ਹੈ ਤੇ ਨਾਲ ਆਏਗਾ ਦੁਪੱਟਾ। ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ, ਕੋਈ ਵੀ ਇਹਨੂੰ ਵੇਅਰ ਕਰ ਸਕਦਾ ਹੈ, ਡੇਲੀ ਵੇਅਰ ਵੀ ਤੇ ਜਿਹੜੀਆਂ ਬੀਬੀਆਂ ਘਰੇ ਰਹਿੰਦੀਆਂ ਉਹ ਵੀ ਵੇਅਰ ਕਰ ਸਕਦੀਆਂ, ਆਉਣ ਜਾਣ ਵਾਲੀਆਂ ਬੀਬੀਆਂ ਜਿਸ ਤਰ੍ਹਾਂ ਕੰਮਾਂ ਤੇ ਆਉਣ ਜਾਣ ਵਾਲੀਆਂ ਉਹਨਾਂ ਵਾਸਤੇ ਵੀ ਲਾਈਟ ਵੇਟ ਸੂਟ ਆ। ਬਹੁਤ ਹੀ ਸੋਹਣਾ ਸੌਫਟ, ਗਰਮੀ ਨਹੀਂ ਲੱਗੇਗੀ। ਛੇ ਸੌ ਪੰਜਾਹ ਆਏਗਾ ਜੀ ਇਹਦਾ ਪ੍ਰਾਈਸ। ਇਹਦੇ ਵਿੱਚ ਨੈਕਸਟ ਕਲਰ ਹੈਗਾ ਮਸਟਰਡ ਕਲਰ।
ਹਰ ਕਲਰ ਦੀ ਨਾ ਆਪਣੀ ਆਪਣੀ ਖਿਲਾਵਟ ਆ, ਬਹੁਤ ਸੋਹਣਾ ਲੱਗਦਾ। ਜਿਹਨੂੰ ਵੀ ਜਿਹੜਾ ਕਲਰ ਪਸੰਦ ਆ, ਉਹ ਸਕਰੀਨਸ਼ਾਟ ਲੈ ਕੇ ਸਾਡੇ WhatsApp number ਦੇ ਉੱਪਰ ਸੈਂਡ ਕਰੇ। ਐਵੇਂ ਰੇਟ ਨਾ ਪੁੱਛਿਆ ਕਰੋ। ਵੈਸੇ ਤਾਂ ਮੈਂ ਰੇਟ ਵੀਡੀਓ 'ਚ ਮੈਂਸ਼ਨ ਕੀਤੇ ਹੁੰਦੇ ਆ, ਪਰ ਇਸ ਤਰ੍ਹਾਂ ਪਤਾ ਨਹੀਂ ਲੱਗਦਾ। ਤੁਸੀਂ ਨਾ ਸਕਰੀਨਸ਼ਾਟ ਲੈ ਕੇ ਤੇ ਫਿਰ ਸਾਨੂੰ ਇਹਨਾਂ ਦਾ ਪ੍ਰਾਈਸ ਪੁੱਛਿਆ ਕਰੋ। ਜਿਹਨੇ ਜੋ ਵੀ ਇਹਦੇ ਬਾਰੇ ਪੁੱਛਣਾ ਹੁੰਦਾ, ਉਹ WhatsApp number ਦੇ ਉੱਪਰ ਤੁਸੀਂ ਪੁੱਛ ਸਕਦੇ ਜੀ। ਇਹਦੇ ਨਾਲ ਆਏਗੀ ਮਸਟਰਡ ਕਲਰ ਦੀ ਬਾਟਮ ਤੇ ਨਾਲ ਦੁਪੱਟਾ। ਠੀਕ ਹੈ ਜੀ, ਦੁਪੱਟੇ ਬਹੁਤ ਪਿਆਰੇ ਦੁਪੱਟੇ ਆ, ਪ੍ਰਿੰਟਡ ਤੇ ਕਰੋਸ਼ੀਏ ਦਾ ਵਰਕ ਵੀ ਹੋਇਆ। ਵਿੱਚ ਆਏਗਾ ਨੈਕਸਟ ਕਲਰ। ਇਹਦੇ ਵਿੱਚੋਂ ਵੀ ਕੱਲ ਇੱਕ ਸੂਟ ਸੇਲ ਹੋ ਗਿਆ। ਪਰਸੋਂ ਹੀ ਹਜੇ ਮਾਲ ਇਹ ਵਾਲਾ ਰੀਸਟਾਕ ਕੀਤਾ ਆਪਾਂ ਤੇ ਇਹਦੇ ਵਿੱਚੋਂ ਵੀ ਸੇਲ ਹੋ ਗਏ ਹੋਏ ਆ ਸੂਟ, ਕਿਉਂਕਿ ਇਹ ਕਿਸੇ ਨੇ ਨਾ ਮਾਲ ਸਪੈਸ਼ਲ ਕਹਿ ਕੇ ਮੰਗਵਾਇਆ ਸੀ। ਉਹਨਾਂ ਨੂੰ ਨਾ ਵਿਆਹ ਵਾਸਤੇ ਚਾਹੀਦੇ ਸੀ ਕੱਪੜੇ। ਦੇਖੋ ਕਿੰਨਾ ਪਿਆਰਾ ਕਲਰ ਹੈ, ਸੀ ਗ੍ਰੀਨ ਤੇ ਵਾਈਟ ਦਾ ਕੰਬੀਨੇਸ਼ਨ, ਆਫ ਵਾਈਟ ਜਿਹਾ, ਵਾਈਟ ਨਹੀਂ ਆ, ਇਸ ਦਾ ਘੇਰਾ ਬਣਿਆ। ਠੀਕ ਹੈ, ਤੇ ਨਾਲ ਆਏਗੀ ਸੀ ਗ੍ਰੀਨ ਹੀ ਬਾਟਮ ਤੇ ਸੀ ਗ੍ਰੀਨ ਹੀ ਇਸ ਤਰ੍ਹਾਂ ਵਾਈਟ ਤੇ ਦੁਪੱਟਾ ਆਏਗਾ ਨਾਲ, ਹਨਾ। ਬਹੁਤ ਸੋਹਣਾ ਸੂਟ ਤੇ ਬਹੁਤ ਸੋਹਣਾ ਹੀ ਕਲਰ ਆ ਇਹਨਾਂ ਦੇ। ਇਹਨਾਂ ਦਾ ਪ੍ਰਾਈਸ ਆਏਗਾ ਸਾਰਿਆਂ ਦਾ ਛੇ ਸੌ ਪੰਜਾਹ। ਠੀਕ ਹੈ ਜੀ। ਕਾਟਨ ਦੁਪੱਟੇ ਕਸਟਮਰ ਡਿਮਾਂਡ ਤੇ। ਹਾਂਜੀ, ਇਹ ਵੀ ਬੜਾ ਪਿਆਰਾ ਪੀਸ ਆ। ਇਹ ਜੈਪੁਰੀ ਜਿਹਾ ਪ੍ਰਿੰਟ ਬਣਿਆ ਹੋਇਆ, ਸੀ ਗ੍ਰੀਨ ਕਲਰ ਆ, ਇਸ ਦਾ ਪ੍ਰਿੰਟਡ ਆ, ਥੋੜਾ ਥੋੜਾ ਉੱਪਰ ਵਰਕ ਹੋਇਆ ਤੇ ਨਾਲ ਆਏਗਾ ਇਹਦੇ ਸੇਮ ਕਲਰ ਦੀ ਬਾਟਮ ਤੇ ਸੇਮ ਹੀ ਆਏਗਾ ਜੀ ਦੁਪੱਟਾ, ਕਾਟਨ ਦਾ ਦੁਪੱਟਾ। ਠੀਕ ਹੈ ਜੀ, ਪ੍ਰਾਈਸ ਸੇਮ ਛੇ ਸੌ ਪੰਜਾਹ। ਹਾਂਜੀ, ਇਹਦੇ ਗਲੇ ਦੇ ਉੱਪਰ ਬਣਿਆ ਹਨਾ, ਐਵੇਂ ਪੱਟੀ ਲੱਗੀ ਹੋਈ ਆ ਤੇ ਇਸ ਤਰ੍ਹਾਂ ਇਹ ਪ੍ਰਿੰਟਡ ਸੂਟ ਆ ਕਾਟਨ ਦਾ। ਥੋੜਾ ਜਿਹਾ ਹੈਵੀ ਸਟੱਫ ਆ ਇਹਦਾ ਸੂਟ ਦਾ, ਥੋੜਾ ਜਿਹਾ ਹੈਵੀ ਸਟੱਫ ਆ। ਇਹਦੇ ਨਾਲ ਆਏਗੀ ਡਾਟਸ ਵਾਲੀ ਬਾਟਮ ਤੇ ਨਾਲ ਆਏਗਾ ਕਾਟਨ ਦਾ ਦੁਪੱਟਾ। ਦੁਪੱਟੇ ਬਹੁਤ ਸੋਹਣੇ ਆ ਸਾਰੇ, ਖੁੱਲੇ ਡੁੱਲੇ। ਇਹਨਾਂ ਦੁਪੱਟਿਆਂ ਦਾ ਨਾ ਹੁਣ ਆਪਾਂ ਪੰਜਾਬੀਆਂ ਨੂੰ ਜ਼ਿਆਦਾ ਦੁਪੱਟਿਆਂ ਦਾ ਹੁੰਦਾ, ਬੁੱਕਲ ਮਾਰਨੀ, ਗੁਰਦੁਆਰੇ ਜਾਣਾ ਜਾਂ ਹਨਾ ਕਿਤੇ ਵੀ ਜਾਣਾ, ਗਰਮੀ ਦੇ ਵਿੱਚ ਪਸੀਨਾ ਵਗੈਰਾ ਆਉਂਦਾ ਰਹਿੰਦਾ, ਤੇ ਇਹ ਸੌਫਟ ਕਾਟਨ ਹੁੰਦੀ ਆ, ਇਹਦਾ ਆਪਾਂ ਨੂੰ ਬੈਨੀਫਿਟਸ ਜ਼ਿਆਦਾ ਰਹਿੰਦੇ ਆ। ਇਹਦੇ ਵਿੱਚ ਅਗਲਾ ਕਲਰ ਆ ਜਾਏਗਾ।
ਇਹ ਵੀ ਇਸ ਤਰ੍ਹਾਂ ਹੀ ਬਣਿਆ ਹੋਇਆ ਤੇ ਗਲੇ ਦੇ ਉੱਪਰ ਇਸ ਤਰ੍ਹਾਂ ਆਏਗਾ ਤੇ ਨਾਲ ਇਹਦੇ ਆਏਗੀ ਇਸ ਕਲਰ ਦੀ ਬਾਟਮ ਤੇ ਨਾਲ ਆਏਗਾ ਕਾਟਨ ਦਾ ਦੁਪੱਟਾ। ਦੁਪੱਟੇ ਬੜੇ ਸ਼ਾਨਦਾਰ ਆ, ਕਿਆ ਕਹਿਣੇ ਆ ਦੁਪੱਟਿਆਂ ਦੇ ਬਈ, ਖੁੱਲੇ ਡੁੱਲੇ ਦੁਪੱਟੇ, ਬਹੁਤ ਸੋਹਣਾ ਦੁਪੱਟਾ। ਜਿੰਨੇ ਵੀ ਮੇਰੀ ਭੈਣ ਨੇ ਸੂਟ ਲੈਣਾ ਉਹ ਸਕਰੀਨਸ਼ਾਟ ਲੈ ਕੇ ਮੇਰੇ WhatsApp number ਦੇ ਉੱਪਰ ਸੈਂਡ ਕਰੇ, ਠੀਕ ਹੈ। ਛੇ ਸੌ ਪੰਜਾਹ ਪ੍ਰਾਈਸ ਹੈ। ਜਬ ਬਲੈਕ ਐਂਡ ਵਾਈਟ, ਬਹੁਤ ਹੀ ਸੋਹਣਾ ਬਲੈਕ ਕਲਰ ਦਾ ਪੀਸ ਆ, ਸੌਫਟ ਕਾਟਨ ਆ ਤੇ ਇਹਦੇ ਇਸ ਤਰ੍ਹਾਂ ਡਾਟਸ ਹਨਾ, ਬੂਟੀਆਂ ਜਿਹੀਆਂ ਬਣੀਆਂ ਹੋਈਆਂ, ਸਲਵਾਰ ਤੇ ਵੀ ਇਵੇਂ ਹੀ ਬਣੀਆਂ। ਸੌਫਟ ਕਾਟਨ ਤੇ ਇਹਦੇ ਉੱਪਰ ਇਸ ਤਰ੍ਹਾਂ ਬੂਟੀਆਂ ਬਣੀਆਂ, ਨਾਲ ਆਏਗਾ ਤੇ ਇਵੇਂ ਵਾਈਟ ਬਲੈਕ ਦੁਪੱਟਾ, ਠੀਕ ਹੈ ਜੀ। ਇਵੇਂ ਆਏਗਾ ਇਹਦੇ ਨਾਲ ਦੁਪੱਟਾ, ਇਹ ਵਾਲੇ ਸੂਟ ਦਾ ਦੁਪੱਟਾ, ਠੀਕ ਹੈ ਜੀ। ਛੇ ਸੌ ਪੰਜਾਹ ਪ੍ਰਾਈਸ। ਹੁਣ ਮੈਂ ਤੁਹਾਨੂੰ ਦਿਖਾਨੀ ਆ ਬਿਨਾਂ ਦੁਪੱਟੇ ਵਾਲੇ ਸੂਟ ਨਾ, ਸ਼ਿਮਰ ਦੇ ਵਿੱਚ ਆਏ ਆਪਣੇ ਕੋਲ ਬਿਨਾਂ ਦੁਪੱਟੇ ਦੇ ਸੂਟ। ਹਾਂਜੀ, ਬਹੁਤ ਹੀ ਪਿਆਰੀ ਇਹ ਸ਼ਿਮਰ ਆ, ਸ਼ਾਈਨ ਵੀ ਹੈਗੀ ਇਹਦੇ ਵਿੱਚ ਤੇ ਬਹੁਤ ਸੋਹਣੇ ਇਹਦੇ ਪ੍ਰਿੰਟ ਆ, ਠੀਕ ਹੈ। ਇਹਦੇ ਨਾਲ ਆਏਗੀ ਇਹ ਵਾਲੇ ਕਲਰ ਦੀ ਬਾਟਮ, ਠੀਕ ਹੈ ਜੀ। ਇਹ ਵਾਲੇ ਕਲਰ ਦੀ ਬਾਟਮ ਆਏਗੀ ਤੇ ਇਹਦਾ ਪ੍ਰਾਈਸ ਹੋਏਗਾ ਜੀ ਛੇ ਸੌ ਰੁਪਿਆ, ਛੇ ਸੌ ਰੁਪਿਆ ਹੋਏਗਾ ਵਿਦਆਊਟ ਦੁਪੱਟਾ ਇਹਦਾ ਪ੍ਰਾਈਸ। ਨੈਕਸਟ ਕਲਰ ਆਏਗਾ ਜੀ ਇਹ ਵਾਲਾ, ਇਹਦੇ ਨਾਲ ਆਏਗੀ ਪੀਚ ਕਲਰ ਦੀ ਬਾਟਮ। ਬਹੁਤ ਸੋਹਣੇ ਸੂਟ ਹੈ, ਬਹੁਤ ਹੁਣ ਨੈਕਸਟ ਸੀਜ਼ਨ ਦੇ ਵਿੱਚ ਪਾਉਣ ਨੂੰ ਬੜੇ ਵਧੀਆ ਸੂਟ ਆ। ਸ਼ਿਮਰ ਸਟਾਰਟ ਹੋ ਗਈ ਹੈ ਆਣੀ, ਪਿਛਲੇ ਸਾਲ ਵੀ ਇਹਦੀ ਕਾਫੀ ਡਿਮਾਂਡ ਰਹੀ ਸੀ। ਛੇ ਸੌ ਇਹਦਾ ਪ੍ਰਾਈਸ। ਹਾਂਜੀ, ਇਹ ਵਾਲਾ ਕਲਰ ਸੀ ਗ੍ਰੀਨ ਕਲਰ ਤੇ ਨਾਲ ਇਹਦੇ ਇਸ ਤਰ੍ਹਾਂ ਪਲੇਨ ਕਲਰ ਦੀ ਟੈਬੀ ਮਸਲੀਨ ਦੀ ਆਏਗੀ ਬਾਟਮ, ਠੀਕ ਹੈ ਜੀ।
ਨੈਕਸਟ ਆਏਗਾ ਮਸਲੀਨ ਦੇ ਵਿੱਚ। ਬਾਟਮ ਇਹਨਾਂ ਦਾ ਨਾਲ ਸੇਮ ਹੀ ਲੱਗੀ ਹੈ ਮਸਲੀਨ, ਇਹਦਾ ਵੀ ਪ੍ਰਾਈਸ ਸੇਮ ਹੀ ਹੈ। ਇਹ ਸਟੱਫ ਹੁਣ ਅੱਗੇ ਜਿਸ ਤਰ੍ਹਾਂ ਸੀਜ਼ਨ ਆ ਗਿਆ, ਉਹਦੇ ਵਿੱਚ ਪਾਉਣ ਵਾਸਤੇ ਬੈਸਟ ਆ। ਲਾਈਨਿੰਗ ਤੋਂ ਬਿਨਾਂ ਵੀ ਬਣ ਜਾਏਗਾ। ਲਾਈਨਿੰਗ ਜਿਹਦਾ ਸ਼ੌਂਕ ਆ ਉਹ ਲਵਾ ਵੀ ਸਕਦਾ, ਜਿਹਨੂੰ ਲੱਗਦਾ ਕਿ ਹਾਂ ਲਾਈਨਿੰਗ ਲਵਾਉਣੀ, ਵੈਸੇ ਲਾਈਨਿੰਗ ਤੋਂ ਬਿਨਾਂ ਵੀ ਬਣ ਜਾਏਗਾ। ਠੀਕ ਹੈ, ਬਹੁਤ ਸੋਹਣੇ ਗਰਲਿਸ਼ ਲੁੱਕ ਦੇ ਪ੍ਰਿੰਟ। ਬੁਟੀਕ ਵਾਲੀਆਂ ਬੀਬੀਆਂ ਹਨਾ, ਉਹ ਜਿਸ ਤਰ੍ਹਾਂ ਇਹਨਾਂ ਨੂੰ ਡਿਜ਼ਾਈਨਿੰਗ ਕਰ ਸਕਦੀਆਂ ਤੇ ਬਹੁਤ ਸੋਹਣੇ ਸੂਟ ਬਣਨਗੇ। ਨੈਕਸਟ ਕਲਰ ਆ ਜਾਏਗਾ ਬਹੁਤ ਹੀ ਸੋਹਣਾ ਯੈਲੋ ਪ੍ਰਿੰਟ, ਠੀਕ ਹੈ, ਔਰ ਨਾਲ ਆਏਗੀ ਇਹਦੇ ਬਾਟਮ ਗੋਲਡਨ ਯੈਲੋ ਕਲਰ ਦੀ। ਠੀਕ ਹੈ ਜੀ। ਨੈਕਸਟ ਆਏਗਾ ਕੈਮਰਿਕ ਕਾਟਨ, ਉਹਦਾ ਪ੍ਰਾਈਸ ਆਏਗਾ ਛੇ ਸੌ। ਤੇ ਇਹ ਹੈਗਾ ਆਪਣੇ ਕੋਲ cambric cotton, printed cambric cotton ਦਾ ਸੂਟ ਆ, ਮੈਚਿੰਗ, ਨੀਚੇ ਬਾਰਡਰ ਹਨਾ ਬਣਿਆ ਹੋਇਆ ਇਹਦਾ। ਇਹਦੇ ਨਾਲ ਆਏਗੀ ਇਸ ਕਲਰ ਦੀ ਬਾਟਮ, ਸੁੱਕੀ ਮਹਿੰਦੀ ਕਲਰ, ਬਹੁਤ ਹੀ ਸੋਹਣਾ ਇਹਦਾ ਕਲਰ ਹੈ। ਇਹਦਾ ਪ੍ਰਾਈਸ ਆਏਗਾ ਜੀ ਸਾਢੇ ਤਿੰਨ ਸੌ, ਤਿੰਨ ਸੌ ਪੰਜਾਹ ਆਏਗਾ ਇਹਦਾ ਪ੍ਰਾਈਸ। ਇਹ ਸੌਫਟ ਕਾਟਨ ਆ, ਬਹੁਤ ਹੀ ਮਤਲਬ ਕੈਮਰਿਕ ਕਾਟਨ ਜਿਹਨੂੰ ਵਧੀਆ ਵਾਲੀ ਕਹਿ ਦਿੰਦੇ ਉਹ ਆ। ਨੈਕਸਟ ਆਏਗਾ ਜੀ, ਕਲਰ ਬੜੇ ਇਹਦੇ ਨਾ ਡਿਫਰੈਂਟ ਡਿਫਰੈਂਟ ਅਲੱਗ-ਅਲੱਗ ਕਲਰ ਆ। ਇਸ ਤਰ੍ਹਾਂ ਇਹ ਵਾਲਾ ਕਲਰ ਆਏਗਾ, ਛੋਟਾ ਛੋਟਾ ਪ੍ਰਿੰਟ ਬਣਿਆ ਹੋਇਆ, ਨੀਚੇ ਬਾਰਡਰ ਔਰ ਨਾਲ ਆਏਗੀ ਮੈਰੂਨ ਕਲਰ ਦੀ ਬਾਟਮ। ਠੀਕ ਹੈ, ਕਾਟਨ ਦੀ ਮੈਰੂਨ ਕਲਰ ਦੀ ਬਾਟਮ। ਨੈਕਸਟ ਆਏਗਾ ਜੀ ਇਹ ਵਾਲਾ ਪੀਚ, ਬਾਵਾ ਪੀਚ ਕਲਰ ਤੇ ਨੀਚੇ ਬਾਰਡਰ ਬਾਰਡਰ ਆਏਗਾ ਔਰ ਇਹਦੇ ਨਾਲ ਆਏਗੀ ਸੇਮ ਕਲਰ ਦੀ ਬਾਟਮ। ਪੈਰਟ ਕਲਰ, ਬੜਾ ਹੀ ਖਿੜਿਆ ਖਿੜਿਆ ਕਲਰ ਆ ਪੈਰਟ ਕਲਰ। ਠੀਕ ਹੈ, ਬਾਰਡਰ ਇਹਤੇ ਕਾਫੀ ਖੁੱਲਾ ਡੁੱਲਾ ਬਾਰਡਰ ਆ, ਨਾਲ ਆਏਗੀ ਇਹਦੇ ਪਿੰਕ ਕਲਰ ਦੀ, ਹੌਟ ਪਿੰਕ ਕਲਰ ਦੀ ਬਾਟਮ। ਸਾਢੇ ਤਿੰਨ ਸੌ ਆਏਗਾ ਜੀ ਇਹਦਾ ਪ੍ਰਾਈਸ। ਤੇ ਤੁਸੀਂ ਸਾਨੂੰ ਵੀਡੀਓ ਦੇਖ ਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸੂਟ ਕਿਵੇਂ ਦੇ ਲੱਗੇ ਆ, ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਆ ਤੇ ਸਾਡੇ ਰੇਟ ਕਿਵੇਂ ਦੇ ਲੱਗੇ ਆ। ਸਾਨੂੰ ਫੀਡਬੈਕ ਜ਼ਰੂਰ ਦਿਆ ਕਰੋ, ਇੱਕ ਮੈਸੇਜ ਜ਼ਰੂਰ ਕਰਿਆ ਕਰੋ। Thank you.